ਬਹੁਤ ਸਾਰੇ ਜੀਵ ਜਾਗਦਿਆਂ ਹੋਇਆਂ ਵੀ ਸੁੱਤੇ ਪਏ ਨੇ, ਪਰ ਇੱਕ ਟਾਈਮ ਇਹੋ ਜਿਹਾ ਆਏਗਾ ਕਿ ਇਹਨਾਂ ਨੂੰ ਜਗਾਇਆ ਜਾਵੇਗਾ। ਆਓ ਆਪਾਂ ਐਗਜ਼ਾਮਪਲ ਦੇ ਤੌਰ ਤੇ ਸਮਝਦੇ ਹਾਂ। ਜਿਵੇਂ ਆਪਾਂ ਬਹੁਤ ਹੀ ਗੂੜ੍ਹੀ ਨੀਂਦ ਵਿੱਚ ਰਾਤ ਸੁੱਤੇ ਪਏ ਹਾਂ ਤੇ ਸਾਨੂੰ ਬੜਾ ਵਧੀਆ ਹੀ ਸੁਪਨਾ ਆ ਰਿਹਾ ਤੇ ਅਸੀਂ ਉਸ ਸੁਪਨੇ ਵਿੱਚ ਇੰਨੇ ਖੋਏ ਪਏ ਹਾਂ ਕਿ ਸਾਨੂੰ ਇਸ ਸੰਸਾਰ ਦੀ ਹੋਸ਼ ਵੀ ਨਾ ਹੋਵੇ, ਤੇ ਸਵੇਰੇ ਅਚਾਨਕ ਕੋਈ ਸਾਨੂੰ ਆ ਕੇ ਉਠਾ ਦਿੰਦਾ ਹੈ, ਤਾਂ ਫਿਰ ਸਾਡਾ ਸੁਪਨਾ ਟੁੱਟ ਜਾਂਦਾ ਹੈ। ਤਾਂ ਫਿਰ ਸਾਨੂੰ ਸਮਝ ਆਉਂਦੀ ਹੈ ਕਿ ਇਹ ਤੇ ਇੱਕ ਸੁਪਨਾ ਹੀ ਸੀ, ਮੈਂ ਤੇ ਸੁਪਨੇ ਨੂੰ ਹੀ ਸੱਚ ਮੰਨ ਕੇ ਬੈਠ ਗਿਆ ਸੀ। ਇਸੇ ਤਰ੍ਹਾਂ ਜਦੋਂ ਸਾਡੇ ਸਵਾਸ ਖਤਮ ਹੋਣਗੇ, ਫਿਰ ਸਾਨੂੰ ਜਮ ਆ ਕੇ ਉਠਾਉਣਗੇ, ਫਿਰ ਸਾਨੂੰ ਪਤਾ ਲੱਗੂਗਾ ਕਿ ਇਹ ਸੰਸਾਰ ਤੇ ਇੱਕ ਸੁਪਨਾ ਸੀ, ਇੱਥੇ ਪਰਮੇਸ਼ਵਰ ਤੋਂ ਬਿਨਾਂ ਕੁਝ ਵੀ ਸੱਚ ਨਹੀਂ ਹੈ। ਸੋ ਆਪਾਂ ਉਸ ਸੱਚ ਪਰਮੇਸ਼ਵਰ ਦੇ ਨਾਲ ਜੁੜੀਏ, ਕਿਤੇ ਸਾਡਾ ਸੁੱਤਿਆਂ ਪਿਆ ਇਹ ਜੀਵਨ ਵੀ ਵਿਅਰਥ ਨਾ ਚਲਿਆ ਜਾਵੇ। ਜੇਕਰ ਅਸੀਂ ਜਿਉਂਦਿਆਂ ਜੀ ਇਸ ਮਨ ਨੂੰ ਨਾ ਜਗਾਇਆ, ਤਾਂ ਸਾਡੇ ਸਵਾਸ ਖਤਮ ਹੋਣ ਤੋਂ ਬਾਅਦ ਉਹ ਜਮ ਸਾਡੇ ਮਨ ਨੂੰ ਜਗਾਉਣਗੇ ਤੇ ਸਾਡੇ ਪਾਪਾਂ ਦੀ ਪੰਡ ਸਾਡੇ ਸਿਰ ਦੇ ਉੱਪਰ ਰੱਖ ਕੇ ਅੱਗੇ ਸਾਨੂੰ ਜੂਨਾਂ ਦੇ ਵਿੱਚ ਤੋਰ ਦੇਣਗੇ। ਸੋ ਆਪਾਂ ਕਿਉਂ ਇਸ ਘੜੀ ਦਾ ਇੰਤਜ਼ਾਰ ਕਰ ਰਹੇ ਹਾਂ? ਕਿਉਂ ਨਾ ਅਸੀਂ ਜਿਉਂਦਿਆਂ ਜੀ ਮੁਕਤ ਹੋ ਜਾਈਏ, ਕਿਤੇ ਇਸ ਹੀਰੇ ਵਰਗੇ ਜਨਮ ਨੂੰ ਗਵਾ ਨਾ ਲਈਏ।